ਅੱਜ ਤੱਕ ਤੁਸੀਂ ਤਾਂ ਅਕਾਲ ਤਖਤ ਸਾਹਿਬ ਅਸੀਂ ਕਹਿੰਦੇ ਸਰਵ ਉੱਚ ਆ, ਤੇ ਤੁਸੀਂ ਜਥੇਦਾਰਾਂ ਨੂੰ ਸਰਕਾਰੀ ਤਾਕਤ ਡਰਾਵੇ ਦੇ ਨਾਲ ਉੱਥੇ ਚੰਡੀਗੜ੍ਹ ਆਪਣੀ ਕੋਠੀ 'ਚ ਸੱਦ ਕੇ ਉਹਨਾਂ ਕੋਲ ਧੱਕੇ ਨਾਲ ਮਾਫੀ ਤੇ ਸਾਈਨ ਕਰਵਾਓ। ਉਹ ਮਾਫੀ ਜਿਹਦੇ ਬਾਰੇ ਬਾਅਦ ਦੇ ਵਿੱਚ ਜਦੋਂ ਤੁਸੀਂ ਮਾਫੀ ਕਰਾਉਂਦੇ ਤੇ ਉਹ ਰਾਮ ਰਹੀਮ ਕਹਿੰਦਾ ਮੈਂ ਤਾਂ ਮਾਫੀ ਮੰਗੀ ਨਹੀਂ ਗੀ, ਮਤਲਬ ਝੂਠੀ ਮਾਫੀ ਬਣਾ ਕੇ ਫਿਰ ਤੁਸੀਂ ਨੱਬੇ ਲੱਖ ਰੁਪਈਏ ਦੇ ਇਸ਼ਤਿਹਾਰ ਐਸ ਜੀ ਪੀ ਸੀ ਦੇ ਵਿੱਚੋਂ ਅਖਬਾਰਾਂ 'ਚ ਲਵਾ ਕੇ ਤੇ ਉਸ ਮਾਫੀ ਨੂੰ ਜਸਟੀਫਾਈ ਕਰਨ ਦੇ ਜੇ। ਦੱਸੋ ਵੀ ਉਹਨੂੰ ਜਸਟੀਫਾਈ ਕਰਨ ਦੀ ਕੀ ਲੋੜ ਹੈ? ਬਲਾਤਕਾਰੀ ਨੂੰ ਮਾਫੀ ਦਿੰਦੇ ਆ, ਫਿਰ ਉਹਨੂੰ ਜਸਟੀਫਾਈ ਕਰਦੇ ਆ ਕਿ ਅਸੀਂ ਠੀਕ ਦਿੱਤੀ ਹੈ, ਫਿਰ ਤੁਸੀਂ ਉਹਨੂੰ ਵਾਪਸ ਲੈ ਲੈਂਦੇ ਜੇ ਉਸੇ ਮਾਫੀ ਨੂੰ। ਇੰਨਾ ਪੈਸਾ ਸੰਗਤ ਦਾ ਬਰਬਾਦ ਕਰਕੇ ਕਿੱਥੇ ਪੰਥਕ ਜੇ ਤੁਸੀਂ? ਕਿਸੇ ਇੱਕ ਗੱਲ 'ਚ ਦੱਸੋ। ਪਾਣੀ ਖੋਏ ਗਏ ਤਾਂ ਹੋ ਜਿੰਨੇ ਵੀ ਪੰਜਾਬ ਦੇ ਮੁੱਦਿਆਂ 'ਚ ਕਿਸੇ ਇੱਕ 'ਚ ਦੱਸ ਦੇਣ। ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ, ਕੋਈ ਇਹਨਾਂ ਨੇ ਉਹਦੇ ਬਾਰੇ ਕਾਰਵਾਈ ਕੀਤੀ ਹੋਵੇ? ਗੁਰਬਚਨਾ ਦੋ ਸਾਲਾਂ 'ਚ ਬਰੀ ਹੋ ਕੇ ਚਲੇ ਗਿਆ, ਇਹਨਾਂ ਦੀ ਸਰਕਾਰੀ ਗੱਡੀ 'ਚ ਬਹਿ ਕੇ ਇੱਥੋਂ ਪੰਜਾਬ ਤੋਂ ਬਾਹਰ ਕੱਢਿਆ ਹੋਵੇ, ਤੁਸੀਂ ਸੈਸ਼ਨ ਕੋਰਟ 'ਚ ਅਪੀਲ ਨਹੀਂ ਕੀਤੀ। ਜਥੇਦਾਰ ਜਗਦੇਵ ਸਿੰਘ ਕੌਂਕੇ ਕਿਸ ਤਰ੍ਹਾਂ ਉਹ ਤਸੀਹੇ ਦੀ ਦੇ ਕੇ ਸ਼ਹੀਦ ਕੀਤੇ ਗਏ, ਤੁਹਾਡੀ ਸਰਕਾਰ ਰਹੀ ਆ, ਤੁਸੀਂ ਕੋਈ ਜ਼ਰੂਰਤ ਨਹੀਂ ਸਮਝੀ ਉਹਨਾਂ ਨੂੰ ਸਜ਼ਾਵਾਂ ਦਿਓ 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 ਕੋਈ ਪਰਚਾ ਹੀ ਦਰਜ ਨਹੀਂ ਕਰਾਇਆ।